ਜੂਨ ਉੱਨੀ ਸੌ ਚੁਰਾਸੀ ਵਿੱਚ ਬਹੁਤ ਘਟਨਾਵਾਂ ਅਜਿਹੀਆਂ ਵਾਪਰੀਆਂ ਜਿਨ੍ਹਾਂ ਦਾ ਭੇਤ ਤਾਂ ਖੁੱਲ੍ਹ ਗਿਆ, ਪਰ ਬਹੁਤ ਘਟਨਾਵਾਂ ਅਜਿਹੀਆਂ ਵਾਪਰੀਆਂ ਨੇ ਜਿਨ੍ਹਾਂ ਦਾ ਭੇਤ ਅੱਜ ਤੱਕ ਨਹੀਂ ਖੁੱਲ੍ਹਿਆ। ਅਜਿਹੀਆਂ ਹੀ ਘਟਨਾਵਾਂ ਵਿੱਚੋਂ ਇੱਕ ਘਟਨਾ ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰੂੰਗੀ। ਮੈਨੂੰ ਲੱਗਦਾ ਬਹੁਤੇ ਸਿੱਖਾਂ ਨੂੰ ਇਸ ਘਟਨਾ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਹੋਣੀ। ਜਦੋਂ Shri darwar Sahib ਦੇ ਹਾਲਾਤ ਬਿਲਕੁਲ ਖਰਾਬ ਹੋ ਚੁੱਕੇ ਸਨ ਤੇ ਸਿੱਖ ਯੋਧਿਆਂ ਨੂੰ ਪਤਾ ਸੀ ਕਿ ਕਿਸੇ ਟਾਈਮ ਕੁਝ ਵੀ ਹੋ ਸਕਦਾ, ਕਿਸੇ ਟਾਈਮ ਵੀ ਦਰਬਾਰ ਸਾਹਿਬ ਤੇ ਹਮਲਾ ਹੋ ਸਕਦਾ, ਕਿਉਂਕਿ ਹਾਲਾਤ ਉਦਾਂ ਦੇ ਬਣੇ ਹੋਏ ਸੀ। ਥਾਂ ਥਾਂ ਤੇ ਮੋਰਚੇ ਲੱਗੇ ਹੋਏ ਸੀ ਤੇ ਸਿੱਖਾਂ ਦੀ ਫੜੋ ਫੜਾਈ ਪੂਰੇ ਜ਼ੋਰਾਂ ਤੇ ਸੀ। ਸੰਤ ਜੀ ਉਸ ਟਾਈਮ ਦਰਬਾਰ ਸਾਹਿਬ ਦੇ ਵਿੱਚ ਹੀ ਸਨ। ਸੰਤਾਂ ਨੂੰ ਸਭ ਪਤਾ ਹੋਣ ਦੇ ਬਾਵਜੂਦ ਪਤਾ ਨਹੀਂ ਕਿਹੜੇ ਖਿਆਲ ਨਾਲ ਸੰਤਾਂ ਨੇ ਆਪਣੇ ਦੋਨੋਂ ਪੁੱਤਰ ਅਤੇ ਆਪਣੀ ਪਤਨੀ ਨੂੰ ਇੱਥੇ ਬੁਲਾਉਣਾ ਚਾਹਿਆ। ਉਨੱਤੀ ਮਈ ਉੱਨੀ ਸੌ ਚੁਰਾਸੀ ਨੂੰ ਸੰਤ ਜਰਨੈਲ ਸਿੰਘ, ਭਾਈ ਗੁਰਮੁਖ ਸਿੰਘ ਗੜਵਈ ਤੇ ਭਾਈ ਰਛਪਾਲ ਸਿੰਘ ਕੁਝ ਹੋਰ ਸਿੰਘਾਂ ਨਾਲ ਗੁਰਦੁਆਰਾ ਸਾਹਿਬ ਦੀ ਡਿਉਢੀ ਵਿੱਚ ਤਕਰੀਬਨ ਸ਼ਾਮ ਨੂੰ ਚਾਰ ਵਜੇ ਖੜੇ ਸਨ। ਤਾਂ ਸੰਤ ਜਰਨੈਲ ਸਿੰਘ ਜੀ ਦੇ ਦੋ ਭਤੀਜੇ ਭਾਈ ਤਰਲੋਚਨ ਸਿੰਘ ਤੇ ਭਾਈ ਹਰਦੀਪ ਸਿੰਘ ਉਹਨਾਂ ਦੇ ਕੋਲ ਦੀ ਲੰਘਣ ਲੱਗੇ ਤਾਂ ਸੰਤ ਜਰਨੈਲ ਸਿੰਘ ਜੀ ਉਹਨਾਂ ਨੂੰ ਕਹਿਣ ਲੱਗੇ ਕਿ ਭੁਝੰਗੀਓ, ਇੱਧਰ ਆਓ, ਪਿੰਡ ਜਾਓ ਤੇ ਪਿੰਡੋਂ ਉਹਨਾਂ ਦੇ ਦੋਨੇ ਪੁੱਤਰ ਈਸਰ ਸਿੰਘ ਤੇ ਭਾਈ ਇੰਦਰ ਸਿੰਘ ਅਤੇ ਉਹਨਾਂ ਦੀ ਮਾਤਾ ਨੂੰ ਇੱਥੇ ਲਿਆਓ। ਉਸ ਟਾਈਮ ਸ਼ਾਮ ਦੇ ਤਕਰੀਬਨ ਚਾਰ ਵੱਜ ਚੁੱਕੇ ਸਨ। ਦੋਨੋਂ ਭੁਝੰਗੀ ਸੱਤ ਵਚਨ ਕਹਿ ਕਮਰੇ ਵੱਲ ਚਲੇ ਗਏ। ਕਮਰੇ ਵਿੱਚ ਜਦ ਦੋਨੋਂ ਭੁਝੰਗੀ ਸਲਾਹ ਕਰਦੇ ਆ ਕਿ ਆਪਾਂ ਦੋਨਾਂ ਨੇ ਜਾ ਕੇ ਕੀ ਕਰਨਾ, ਕਿਉਂ ਨਾ ਇੱਕ ਜਾਣਾ ਚੱਲੀਏ, ਇੱਕ ਇੱਥੇ ਹੀ ਸੰਤਾਂ ਦੇ ਕੋਲ ਰਹੀਏ ਕਿਉਂਕਿ ਹਾਲਾਤ ਬਹੁਤ ਖਰਾਬ ਨੇ। ਕੀ ਹੁੰਦਾ, ਭਾਈ ਤਰਲੋਚਨ ਸਿੰਘ ਤਕਰੀਬਨ ਛੇ ਕੁ ਵਜੇ ਬੱਸ ਅੱਡੇ ਗਏ, ਪਰ ਉੱਥੇ ਕੋਈ ਮੋਗੇ ਵਾਲੀ ਬੱਸ ਨਹੀਂ ਸੀ। ਤਾਂ ਉਹ ਫਿਰ ਉੱਥੇ ਅੰਮ੍ਰਿਤਸਰ ਵਿਖੇ ਰੇਲਵੇ ਸਟੇਸ਼ਨ ਜਾਂਦੇ ਆ ਤੇ ਲੁਧਿਆਣੇ ਵਾਲੀ ਟ੍ਰੇਨ ਫੜਦੇ ਆ। ਪਹਿਲਾਂ ਅੰਮ੍ਰਿਤਸਰ ਤੋਂ ਲੁਧਿਆਣਾ ਤੇ ਫਿਰ ਲੁਧਿਆਣੇ ਤੋਂ ਬੱਸ ਬੈਠ ਉਹ ਮੋਗੇ ਪਹੁੰਚਦੇ ਆ। ਜਦ ਤੱਕ ਬਹੁਤ ਹਨੇਰਾ ਹੋ ਚੁੱਕਿਆ ਸੀ ਤੇ ਪਿੰਡ ਰੋਡਿਆਂ ਨੂੰ ਜਾਣ ਦਾ ਕੋਈ ਸਾਧਨ ਨਹੀਂ ਸੀ, ਇਸ ਲਈ ਉਹ ਮੋਗੇ ਗੁਰਮੁਖ ਸਿੰਘ ਚਾਵਲਾ ਦੇ ਘਰ ਠਹਿਰ ਕਰਦੇ ਆ। ਉਹ ਸਵੇਰੇ ਜਲਦੀ ਉੱਠੇ ਤੇ ਪਿੰਡ ਰੋਡੇ ਪਹੁੰਚ ਗਏ। ਘਰ ਜਾ ਕੇ ਉਹਨਾਂ ਮਾਤਾ ਪ੍ਰੀਤਮ ਕੌਰ ਨੂੰ ਦੱਸਿਆ ਕਿ ਮੈਨੂੰ ਸੰਤ ਜੀ ਨੇ ਤੁਹਾਨੂੰ ਅਤੇ ਦੋਨਾਂ ਪੁੱਤਰਾਂ ਨੂੰ ਲੈਣ ਵਾਸਤੇ ਭੇਜਿਆ ਹੈ। ਮਾਤਾ ਜੀ ਕਹਿਣ ਲੱਗੇ ਕਿ ਅੱਜ ਮੈਂ ਬੱਚਿਆਂ ਦੇ ਕੱਪੜੇ ਵਗੈਰਾ ਧੋ ਲਵਾਂ ਤੇ ਘਰ ਦਾ ਸਾਰਾ ਕੰਮ ਵੀ ਨਿਬੇੜ ਲਵਾਂ, ਆਪਾਂ ਕੱਲ੍ਹ ਚੱਲਾਂਗੇ। ਦੂਜੇ ਦਿਨ ਉਹ ਤਿਆਰ ਹੋ ਅੰਮ੍ਰਿਤਸਰ ਲਈ ਚੱਲ ਪਏ। ਉਹ ਹਜੇ ਮੋਗੇ ਪਹੁੰਚੇ ਹੀ ਸਨ ਕਿ ਪਤਾ ਲੱਗ ਗਿਆ ਅੰਮ੍ਰਿਤਸਰ ਵਿਖੇ ਕਰਫਿਊ ਲੱਗ ਗਿਆ ਹੈ। ਬੱਸਾਂ ਟ੍ਰੇਨਾਂ ਚੱਲਣੀਆਂ ਬੰਦ ਹੋ ਗਈਆਂ। ਥੋੜ੍ਹੇ ਹੀ ਟਾਈਮ ਵਿੱਚ ਰੌਲਾ ਪੈ ਗਿਆ ਕਿ ਪੂਰੇ ਪੰਜਾਬ ਵਿੱਚ ਕਰਫਿਊ ਲੱਗ ਗਿਆ, ਜਿਸ ਕਾਰਨ ਇਹ ਪਰਿਵਾਰ ਦਰਬਾਰ ਸਾਹਿਬ ਨਾ ਜਾ ਸਕਿਆ। ਇਸ ਭੇਤ ਨੂੰ ਤਾਂ ਭਾਈ ਤਰਲੋਚਨ ਸਿੰਘ ਵੀ ਨਾ ਜਾਣ ਸਕੇ ਕਿ ਸੰਤਾਂ ਨੇ ਪਤਨੀ ਅਤੇ ਬੱਚਿਆਂ ਨੂੰ ਅੰਮ੍ਰਿਤਸਰ ਵਿਖੇ ਮਿਲਣ ਲਈ ਕਿਉਂ ਬੁਲਾਇਆ ਸੀ। ਇਸ ਭੇਤ ਨੂੰ ਤਾਂ ਸਿਰਫ ਸੰਤ ਹੀ ਜਾਣ ਸਕਦੇ ਸਨ, ਜੋ ਭੇਤ ਸੰਤਾਂ ਦੇ ਨਾਲ ਹੀ ਚਲਿਆ ਗਿਆ। ਉਹਨਾਂ ਤੋਂ ਬਾਅਦ ਸੰਤਾਂ ਦਾ ਆਪਣੇ ਪੁੱਤਰਾਂ ਅਤੇ ਪਤਨੀ ਨਾਲ ਦੁਬਾਰਾ ਮੇਲ ਨਾ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।